ਪਿਛਲੇ ਕੁਝ ਦਿਨਾਂ ਤੋਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਤੇ ਹਰਿਮੰਦਰ ਸਾਹਿਬ ਨੂੰ ਬੰਬ ਤੋਂ ਉਡਾਉਣ ਦੀਆਂ ਲਗਾਤਾਰ ਧਮਕੀਆਂ ਮਿਲ ਰਹੀਆਂ ਹਨ। ਇਸ ਦੇ ਬਾਬਤ ਅੱਜ ਪਟਿਆਲਾ 'ਚ ਰੋਸ ਵਜੋਂ ਸ਼ਿਵ ਸੈਨਾ ਸ਼ਿੰਦੇ ਗਰੁੱਪ ਦੇ ਪੰਜਾਬ ਪ੍ਰਧਾਨ ਹਰੀਸ਼ ਸਿੰਗਲਾ ਨੇ ਕੀਤੀ ਪ੍ਰੈਸ ਵਾਰਤਾ।
ਜੈ ਸ਼੍ਰੀ ਰਾਮ। ਪਿਛਲੇ 3 ਦਿਨਾਂ ਤੋਂ 72 ਘੰਟੇ ਤੱਕ ਬਹੁਤ ਹੀ ਦੁਖਦਾਈ ਖਬਰ ਸੁਣਨ ਦੇ ਵਿੱਚ ਸਾਡੇ ਸਾਰੇ ਪੰਜਾਬੀਆਂ ਨੂੰ ਆ ਰਹੀ ਹੈ, ਪੂਰੇ ਦੁਨੀਆ ਦੇ ਲੋਕਾਂ ਨੂੰ, ਕਿ ਸਾਡੇ ਪਰਮ ਪੂਜਨੀय, ਪਰਮ ਪਵਿੱਤਰ, ਸਾਰੇ ਵਰਗਾਂ ਦੇ ਸਾਂਝਾ ਪਵਿੱਤਰ ਸਥਾਨ ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਸਾਹਿਬ ਨੂੰ ਕੁਝ ਲੋਕ ਈਮੇਲ ਰਾਹੀਂ ਬੰਬ ਨਾਲ ਉਡਾਉਣ ਦੀ ਧਮਕੀ ਦੇ ਰਹੇ ਨੇ। ਇੱਕ ਧਮਕੀ, ਦੋ ਧਮਕੀ, ਤਿੰਨ ਧਮਕੀ, ਚਾਰ ਧਮਕੀ, ਪੰਜ ਧਮਕੀ, ਪੰਜ ਧਮਕੀਆਂ ਆ ਗਈਆਂ ਜਿਹੜੀਆਂ ਕੱਲ੍ਹ ਸ਼ਾਮ ਤੱਕ ਸੀਗੀਆਂ, ਅੱਜ ਕੋਈ ਆ ਗਈ ਹੋਵੇ ਤਾਂ ਕਹਿ ਨਹੀਂ ਸਕਦੇ ਵੀ 72 ਘੰਟੇ ਬੀਤ ਗਏ। 72 ਘੰਟੇ ਦੇ ਵਿੱਚ ਸਾਡੀ ਪੰਜਾਬ ਸਰਕਾਰ, ਸਾਡਾ ਇੰਟੈਲੀਜੈਂਸ, ਸਾਡੀ ਪੰਜਾਬ ਪੁਲਿਸ ਸੁੱਤੀ ਪਈ ਹੈ ਕਿ ਉਹ ਇਹ ਨਹੀਂ ਹਾਲੇ ਤੱਕ ਪਤਾ ਕਰ ਸਕੇ ਵੀ ਧਮਕੀ ਦੇਣ ਵਾਲਾ ਕੌਣ ਹੈ। ਤਾਂ ਅਸੀਂ ਕਿਸ ਤਰ੍ਹਾਂ ਮੰਨ ਲਈਏ ਵੀ ਅਸੀਂ ਬਹੁਤ ਜ਼ਿਆਦਾ ਤੇਜ਼ ਆ? ਮਤਲਬ ਕਿ ਪੰਜਾਬ ਪੁਲਿਸ ਦੇ ਉੱਪਰ ਇੱਕ ਧੱਬਾ ਲੱਗ ਰਿਹਾ ਹੈ ਕਿ ਜਿਸ ਨੂੰ ਪੂਰੀ ਦੁਨੀਆ ਦੇ ਵਿੱਚ ਬਹਾਦਰ ਪੁਲਿਸ ਕਿਹਾ ਜਾਂਦਾ, ਬਹਾਦਰ ਪੁਲਿਸ ਮੰਨਿਆ ਜਾਂਦਾ ਹੈ, ਹਾਂਜੀ। ਲੇਕਿਨ ਦਰਬਾਰ ਸਾਹਿਬ ਤੋਂ ਉੱਪਰ ਕੀ ਹੈ? ਕਿਸੇ ਲਈ ਕੁਝ ਵੀ ਨਹੀਂ ਹੈ। ਦਰਬਾਰ ਸਾਹਿਬ ਨੂੰ ਧਮਕੀ ਆਉਣ ਦੇ 1 ਘੰਟੇ ਦੇ ਵਿੱਚ ਬੰਦੇ ਅੰਦਰ ਹੋਣੇ ਚਾਹੀਦੇ ਸੀ। ਜੇ ਪੰਜਾਬ ਸਰਕਾਰ ਵਾਕਈ ਗੈਂਗਸਟਰਾਂ ਦੇ, ਖਾਲਿਸਤਾਨੀ ਅੱਤਵਾਦੀਆਂ ਦੇ ਜਾਂ ਕਿਸੇ ਵੀ ਬੰਦੇ ਦੇ, ਕਹਿੰਦਾ ਇਹਨਾਂ ਬੰਦਿਆਂ ਦੇ ਖਿਲਾਫ ਹੈ, ਮੈਂ ਕਹਿੰਦਾ ਇਹਨਾਂ ਦਾ ਐਨਕਾਊਂਟਰ ਹੋਣਾ ਚਾਹੀਦਾ ਹੁਣ। ਜਿਨ੍ਹਾਂ ਨੇ ਦਰਬਾਰ ਸਾਹਿਬ ਨੂੰ ਈਮੇਲ ਭੇਜੀ ਹੈ ਨਾ ਕਿ ਬੰਬ ਨਾਲ ਉਡਾਵਾਂਗੇ, ਇਹਨਾਂ ਨੂੰ ਚੌਂਕ 'ਚ ਖੜਾ ਕੇ ਪੰਜਾਬ ਪੁਲਿਸ ਬੰਬ ਦੇ ਨਾਲ ਉਡਾਵੇ, ਸ਼ਰੇਆਮ ਗੋਲੀ ਮਾਰੇ ਕਹਿੰਦਾ, ਫੇਰ ਪਤਾ ਲੱਗੂਗਾ ਕਿ ਕਿਸੇ ਪਵਿੱਤਰ ਧਾਰਮਿਕ ਸਥਾਨ ਦੇ ਖਿਲਾਫ ਬੋਲਣ ਦਾ ਅੰਜਾਮ ਕੀ ਹੁੰਦਾ ਹੈ। ਕਿ ਡੀਜੀਪੀ ਸਾਹਿਬ, ਮੁੱਖ ਮੰਤਰੀ ਸਾਹਿਬ, ਰਾਜਨੀਤੀ ਛੱਡ ਕੇ ਸੀਰੀਅਸ ਹੋ ਜਾਓ। ਅੱਜ ਸਵੇਰੇ ਫੇਰ ਗੁਰਦਾਸਪੁਰ ਦੇ ਵਿੱਚ ਸ਼ਰੇਆਮ ਕਹਿੰਦਾ ਬਾਜ਼ਾਰ ਦੇ ਵਿੱਚ ਗੋਲੀ ਚੱਲੀ ਹੈ। ਰੋਜ਼ ਪੰਜਾਬ 'ਚ ਗੋਲੀ ਚੱਲ ਰਹੀ ਹੈ, ਰੋਜ਼ ਬਿਨ ਨਾਗੇ। ਤੁਹਾਡਾ ਇੰਟੈਲੀਜੈਂਸ ਵਿੰਗ ਕੀ ਕਰ ਰਿਹਾ? ਤੁਹਾਡੀ ਖੁਫੀਆ ਵਿਭਾਗ ਤੁਹਾਡਾ ਕੀ ਕਰ ਰਿਹਾ? ਕਿੱਥੇ ਸੁੱਤਾ ਪਿਆ? ਔਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਜੇ ਦਰਬਾਰ ਸਾਹਿਬ ਕੰਨੀ ਕਿਸੇ ਨੇ ਅੱਖ ਵੀ ਚੱਕੀ ਤਾਂ ਉਹਦੇ ਨਤੀਜੇ ਬਹੁਤ ਮਾੜੇ ਹੋਣਗੇ ਕਹਿੰਦਾ।
ਸ਼ਿਵ ਸੈਨਾ ਉਹਨਾਂ ਨੂੰ ਸੋਧਾ ਲਾਊਗੀ। ਜਿਹੜਾ ਬੰਦਾ ਦਰਬਾਰ ਸਾਹਿਬ ਕੰਨੀ ਉਂਗਲ ਚੱਕੂਗਾ, ਉਹਦਾ ਸੋਧਾ ਸ਼ਿਵ ਸੈਨਿਕ ਲਾਹਣਗੇ ਕਹਿੰਦਾ। ਇਹ ਮੈਂ ਐਲਾਨ ਕਰ ਰਿਹਾ ਤੁਹਾਡੇ ਸਾਹਮਣੇ ਕਹਿੰਦਾ, ਉਸ ਦੇ ਵਿੱਚ ਕੋਈ ਕੁਤਾਹੀ ਨਹੀਂ ਵਰਤੀ ਜਾਵੇਗੀ। ਜਿਹੜੀ ਮਰਜ਼ੀ ਸਾਨੂੰ ਸਜ਼ਾ ਹੋਵੇ, ਜਿਹੜੀ ਮਰਜ਼ੀ ਸਾਨੂੰ ਜੇਲ੍ਹ ਜਾਣਾ ਪਵੇ, ਦਰਬਾਰ ਸਾਹਿਬ ਕੰਨੀ ਕਿਸੇ ਨੂੰ ਵੀ ਅੱਖ ਚੱਕਣ ਦੀ ਇਜਾਜ਼ਤ ਸ਼ਿਵ ਸੈਨਾ ਨਹੀਂ ਦੇ ਸਕਦੀ। ਦਸੋਂ ਗੁਰੂ ਸਾਡੇ ਪਰਮ ਪੂਜਨੀਆਂ ਨੇ, ਦਰਬਾਰ ਸਾਹਿਬ ਸਾਡੇ ਪਰਮ ਪੂਜਨੀਆਂ ਨੇ ਕਹਿੰਦਾ। ਉਹ ਸਾਰਾ ਹਿੰਦੂ, ਸਿੱਖ, ਮੁਸਲਮਾਨ ਸਾਰਿਆਂ ਦਾ ਸਾਂਝਾ ਪਵਿੱਤਰ ਸਥਾਨ ਹੈ। ਕਿ ਇਸ ਲਈ ਮੈਂ ਫਿਰ ਬਾਰ-ਬਾਰ ਕਹਿ ਰਿਹਾ ਕਿ ਡੀਜੀਪੀ ਸਾਹਿਬ, ਮੁੱਖ ਮੰਤਰੀ ਸਾਹਿਬ, ਜਲਦੀ ਤੋਂ ਜਲਦੀ ਉਹਨਾਂ ਬੰਦਿਆਂ ਨੂੰ ਫੜ ਕੇ ਸ਼ਰੇਆਮ ਚੌਂਕ 'ਚ ਖੜਾ ਕੇ, ਜਿਹੜੇ ਬੰਬ ਨਾਲ ਉਡਾਨ, ਦਰਬਾਰ ਸਾਹਿਬ ਨੂੰ ਉਡਾਉਣ ਦੀ ਗੱਲ ਕਰਦੇ ਆ ਨਾ, ਉਹੀ ਬੰਬ ਬੰਨ੍ਹ ਕੇ ਚੌਂਕ ਦੇ ਵਿੱਚ ਉਹਨਾਂ ਨੂੰ ਉਡਾ ਦਿਓ। ਸਾਰਾ ਪੰਜਾਬ ਤੁਹਾਡੇ ਨਾਲ ਹੋਊਗਾ, ਹਰੇਕ ਵਰਗ ਤੁਹਾਡੇ ਨਾਲ ਹੋਊਗਾ ਕਹਿੰਦਾ। ਕਿਸੇ ਨੂੰ ਕੋਈ ਗਿਲਾ ਨਹੀਂ ਹੋਊਗਾ ਕਿ ਤੁਸੀਂ ਕੀ ਕੀਤਾ ਕਹਿੰਦਾ। ਕਈ ਕੰਮ ਸਾਨੂੰ ਕਾਨੂੰਨ ਨੂੰ ਅਲੱਗ ਰੱਖ ਕੇ ਵੀ ਕਰਨੇ ਪੈਂਦੇ ਆ। ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੋਣ, ਧਾਰਮਿਕ ਭਾਵਨਾਵਾਂ ਮੇਰਾ ਮੰਨਣਾ ਹੈ ਕਿ ਕਾਨੂੰਨ ਤੋਂ ਉੱਪਰ ਹੁੰਦੀਆਂ ਨੇ ਕਹਿੰਦਾ। ਕਾਨੂੰਨ ਕਿਹਨੇ ਬਣਾਇਆ? ਅਸੀਂ ਲੋਕਾਂ ਨੇ ਬਣਾਏ ਹੋਏ ਨੇ ਕਹਿੰਦਾ। ਜਿਹੜਾ ਬੰਦਾ ਦਰਬਾਰ ਸਾਹਿਬ ਦੇ ਬਾਰੇ ਇਹੀ ਜਿਹੀ ਗੱਲ ਕਰ ਸਕਦਾ ਹੈ, ਉਹ ਬਿਲਕੁਲ ਸਪਸ਼ਟ ਹੋਣਾ ਚਾਹੀਦਾ। ਮੇਰਾ ਮੰਨਣਾ ਹੈ ਕਿ ਇਹ ਬੰਦੇ ਅਗਰ ਖਾਲਿਸਤਾਨੀ ਨਿਕਲਦੇ ਨੇ ਸਮਝੇ, ਤਾਂ ਐਸਜੀਪੀਸੀ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਨਾਂ ਖਾਲਿਸਤਾਨੀਆਂ ਦਾ ਸਮਰਥਨ ਕਰਨਾ ਬੰਦ ਕਰ ਦੇਵੇ, ਕਿਉਂਕਿ ਇਹਨਾਂ ਦਾ ਕੋਈ ਧਰਮ ਨਹੀਂ ਹੈ। ਇਹ ਆਪਣੇ ਆਪ ਨੂੰ ਸਿੱਖ ਧਰਮ ਦੇ ਨਾਲ ਜੋੜਦੇ ਨੇ। ਕੀ ਹਰਚੰਦ ਸਿੰਘ ਲੌਂਗੋਵਾਲ ਸਿੱਖ ਨਹੀਂ ਸੀ? ਕੀ ਬੇਅੰਤ ਸਿੰਘ ਸਿੱਖ ਨਹੀਂ ਸੀ? ਇਹਨਾਂ ਨੇ ਹਿੰਦੂ ਸਿੱਖ ਨਹੀਂ ਦੇਖਿਆ, ਇਹਨਾਂ ਨੇ ਤਾਂ ਪੈਸਾ ਲੈ ਕੇ ਜਿਹਦੀ ਸੁਪਾਰੀ ਮਿਲੀ ਉਹਨੂੰ ਮਾਰਿਆ। ਇਹਦੀ ਪੂਰੀ ਗਹਿਨਤਾ ਦੇ ਨਾਲ, ਗੰਭੀਰਤਾ ਦੇ ਨਾਲ ਪੰਜਾਬ ਸਰਕਾਰ ਵੀ ਜਾਂਚ ਕਰਾਵੇ ਤੇ ਸਾਡਾ ਦੇਸ਼ ਦਾ ਗ੍ਰਹਿ ਮੰਤਰਾਲਿਆ ਅਮਿਤ ਸ਼ਾਹ ਜੀ ਨੂੰ ਵੀ ਸਾਡੀ ਬੇਨਤੀ ਹੈ ਕਿ ਇਹਦੀ ਐਸੀ ਜਾਂਚ ਹੋਣੀ ਚਾਹੀਦੀ ਹੈ ਜਿਹੜੀ ਪੂਰੇ ਹਿੰਦੁਸਤਾਨ ਕੀ ਪੂਰੇ ਵਰਲਡ ਦੇ ਵਿੱਚ ਇੱਕ ਮਿਸਾਲ ਬਣੇ ਕਹਿੰਦਾ। ਇਹਦੇ ਦੋਸ਼ੀਆਂ ਨੂੰ, ਇਹਦੀ ਹਿਮਾਕਤ ਕਰਨ ਵਾਲਿਆਂ ਨੂੰ ਉਹ ਸਜ਼ਾ ਦਿੱਤੀ ਜਾਵੇ ਜਿਹੜੀ ਇੱਕ ਮਿਸਾਲ ਬਣਨੀ ਚਾਹੀਦੀ ਹੈ ਕਿ ਦੁਬਾਰਾ ਕਦੇ ਕੋਈ ਕਿਸੇ ਵੀ ਪਵਿੱਤਰ ਸਥਾਨ ਦੇ ਖਿਲਾਫ ਬੋਲਣ ਤੋਂ ਪਹਿਲਾਂ 100 ਵਾਰ ਸੋਚੇ।
ਬਾਤ ਕਰਦਾ ਕੋਈ ਜਾਂ ਬੇਅਦਬੀ ਕਰਦਾ, ਤਾਂ ਉਸ ਨੂੰ ਉਮਰ ਕੈਦ ਦੀ ਸਜ਼ਾ ਦਾ ਪ੍ਰਾਵਧਾਨ ਬਣਾ ਰਿਹਾ, ਚਾਹੇ ਉਹਨੂੰ ਹੁਣ ਸਮਾਂ ਲੱਗੂਗਾ। ਤੇ ਦੂਜੇ ਪਾਸੇ ਇਸ ਤਰ੍ਹਾਂ ਧਮਕੀ
ਟਾਈਮ ਦੇ ਉੱਪਰ ਜਿਸ ਟਾਈਮ ਇਹ ਵਿਧਾਨ ਸਭਾ ਦੇ ਵਿੱਚ ਬਿੱਲ ਬੇਅਦਬੀ ਪਾਸ ਦੇ ਖਿਲਾਫ ਕਾਨੂੰਨ ਬਣਨ ਜਾ ਰਿਹਾ ਸੀ, ਉਸੇ ਟਾਈਮ ਦੇ ਉੱਪਰ ਇਹ ਮੇਲ ਆਈ ਹੈ। ਸਭ ਤੋਂ ਵੱਡੀ ਮਾੜੀ ਗੱਲ ਇਹੀ ਹੈ ਕਿ ਜਿਸ ਟਾਈਮ ਉਹ ਗੁਰੂ ਗ੍ਰੰਥ ਸਾਹਿਬ, ਰਾਮਾਇਣ, ਗੀਤਾ, ਕੁਰਾਨ ਸ਼ਰੀਫ, ਬਾਈਬਲ ਦਾ ਅਪਮਾਨ ਕਰਨ ਦੇ ਉੱਪਰ, ਜਦਕਿ ਅਸੀਂ ਉਸ ਕਾਨੂੰਨ ਦੇ ਨਾਲ ਜਿੱਥੇ ਸਰਕਾਰ ਦੀ ਸ਼ਲਾਘਾ ਕਰਦੇ ਆ, ਉੱਥੇ ਸਹਿਮਤ ਵੀ ਨਹੀਂ ਆ, ਕਿਉਂਕਿ ਸਾਡੇ ਸਨਾਤਨ ਦੇ ਵਿੱਚ ਜਿੰਨੇ ਮੰਦਿਰ ਹੈ ਉਹਨਾਂ ਦੇ ਵਿੱਚ ਮੂਰਤੀਆਂ ਲੱਗੀਆਂ ਹੁੰਦੀਆਂ ਜਿਨ੍ਹਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਵੀ ਹੁੰਦੀ ਹੈ। ਗੀਤਾ ਔਰ ਰਮਾਇਣ ਤਾਂ ਕਿਤੇ ਕਿਤੇ ਮੰਦਿਰ ਦੇ ਵਿੱਚ ਹੁੰਦੀ ਹੈ।
ਤਾਂ ਉਹਨਾਂ ਦੀ ਬੇਅਦਬੀ ਕਿਵੇਂ ਨਹੀਂ ਗਿਣਾਂਗੇ? ਗਊ ਹੱਤਿਆ ਨੂੰ ਉਸ ਨੂੰ ਕਿਉਂ ਨਹੀਂ ਸ਼ਾਮਿਲ ਕੀਤਾ ਗਿਆ? ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਹੀ ਕਿਉਂ ਸ਼ਾਮਿਲ ਕੀਤਾ ਗਿਆ? ਜਪੁਜੀ ਸਾਹਿਬ ਨੂੰ ਜਾਂ ਹੋਰ ਜਿਹੜੇ ਧਾਰਮਿਕ ਗ੍ਰੰਥ ਹੈ ਸਿੱਖਾਂ ਦੇ, ਉਹਨਾਂ ਨੂੰ ਉਸ 'ਚ ਕਿਉਂ ਨਹੀਂ ਸ਼ਾਮਿਲ ਕੀਤਾ ਗਿਆ? ਕੱਲ੍ਹ ਨੂੰ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਕੇ ਭੰਨ ਤੋੜ ਕਰ ਦਿੰਦਾ, ਕੋਈ ਕਿਤੇ ਅਪਵਿੱਤਰ ਚੀਜ਼ ਗੇਰ ਦਿੰਦਾ, ਉਸ ਨੂੰ ਬੇਅਦਬੀ ਨਹੀਂ ਗਿਣੋਗੇ? ਕਿ ਉਸ ਨੂੰ ਸੈਟੀਸਫਾਈ ਨਾ ਕਰੋ। ਜਿਸ ਕ੍ਰਾਈਮ ਕਰਨ ਦੇ ਨਾਲ ਮੈਂ ਪੂਰੇ ਪੰਜਾਬ ਦੇ ਵਿੱਚ 30 ਜਗ੍ਹਾ ਤੋਂ ਮੰਗ ਪੱਤਰ ਮੁੱਖ ਮੰਤਰੀ ਦੇ ਨਾਂ ਤੇ ਭੇਜਿਆ ਕਿ ਜਿਸ ਕ੍ਰਾਈਮ ਕਰਨ ਦੇ ਨਾਲ 295 ਏ ਦਾ ਪਰਚਾ ਦਰਜ ਹੁੰਦਾ ਹੈ, 153 ਏ ਦਾ ਪਰਚਾ ਦਰਜ ਹੁੰਦਾ ਹੈ, ਉਹ ਚੀਜ਼ਾਂ ਸਾਰੀਆਂ ਇਸ ਬੇਅਦਬੀ ਕਾਨੂੰਨ ਦੇ ਵਿੱਚ ਸ਼ਾਮਲ ਕੀਤੀਆਂ ਜਾਣ, ਕਿਉਂਕਿ ਧਾਰਮਿਕ ਭਾਵਨਾਵਾਂ ਇਕੱਲੇ ਗੁਰੂ ਗ੍ਰੰਥ ਸਾਹਿਬ ਨੂੰ ਪਾੜਨ ਨਾਲ ਨਹੀਂ ਭੜਕਦੀ, ਇਕੱਲੀ ਰਮਾਇਣ ਨੂੰ ਪਾੜਨ ਨਾਲ ਨਹੀਂ ਭੜਕਦੀ। ਧਾਰਮਿਕ ਭਾਵਨਾਵਾਂ ਤਾਂ ਕਿਸੇ ਵੀ ਤਰੀਕੇ ਦੀ ਬੇਅਦਬੀ ਹੋਵੇ ਕਿ ਹਰ ਤਰ੍ਹਾਂ ਦੀ ਬੇਅਦਬੀ ਉਸ ਦੇ ਵਿੱਚ ਸ਼ਾਮਲ ਹੋਣੀ ਚਾਹੀਦੀ ਹੈ। ਇਕੱਲੀਆਂ ਚਾਰ ਚੀਜ਼ਾਂ ਨੂੰ ਤੁਸੀਂ ਉਹਦੇ ਵਿੱਚ ਸ਼ਾਮਲ ਕਰਕੇ ਉਸ ਨੂੰ ਬੇਅਦਬੀ ਦਾ ਕਾਨੂੰਨ ਨਹੀਂ ਕਹਿ ਸਕਦੇ। ਪਹਿਲਾਂ ਅਕਾਲੀ ਵੀ ਲੈ ਕੇ ਆਏ, ਕਾਂਗਰਸ ਵੀ ਲੈ ਕੇ ਆਈ, ਉਹ ਕਾਨੂੰਨ ਉੱਥੋਂ ਇਸੇ ਕਰਕੇ ਵਾਪਸ ਆਏ ਰਾਸ਼ਟਰਪਤੀ ਤੋਂ ਕਿ ਉਹ ਉਸ ਦੇ ਵਿੱਚ ਨਿਰਪੱਖ ਕੁਝ ਨਹੀਂ ਸੀਗਾ। ਮੇਰੀ ਇੱਕ ਸਲਾਹ ਹੋਰ ਹੈ ਮੁੱਖ ਮੰਤਰੀ ਪੰਜਾਬ ਨੂੰ ਤੇ ਡੀਜੀਪੀ ਪੰਜਾਬ ਨੂੰ ਕਿ ਪੰਜਾਬ ਦੇ ਵਿੱਚ ਇੱਕ ਸਾਰੇ ਧਰਮਾਂ ਦਾ ਇੱਕ ਇੱਕ ਨੁਮਾਇੰਦਾ ਲੈ ਕੇ ਉਹਨਾਂ ਨੂੰ ਮੰਤਰੀ ਰੈਂਕ, ਕੈਬਨਿਟ ਰੈਂਕ ਦੇ ਕੇ ਉਹਨਾਂ ਦੀ ਇੱਕ ਕਮੇਟੀ ਬਣਾਈ ਜਾਵੇ। ਜਦੋਂ ਵੀ ਕਿਤੇ ਅਮਨ ਸ਼ਾਂਤੀ ਨੂੰ ਕੋਈ ਖਤਰਾ ਪੈਦਾ ਹੋਵੇ, ਉਸੀ ਟਾਈਮ ਉਹ ਚਾਰੋਂ ਬੰਦੇ ਬਹਿ ਕੇ ਫੈਸਲਾ ਕਰਨ ਵੀ ਪੰਜਾਬ ਦੇ ਵਿੱਚ ਸਾਡੇ ਅਮਨ ਸ਼ਾਂਤੀ ਰਹੂਗੀ। ਬਾਹਰ ਬੈਠੇ ਲੋਕ ਜਿਹੜੇ ਸਾਜ਼ਿਸ਼ਾਂ ਰਚ ਰਹੇ ਆ ਪੰਜਾਬ ਦੀ ਅਮਨ ਸ਼ਾਂਤੀ ਨੂੰ ਖਰਾਬ ਕਰਨ ਦੇ ਲਈ, ਉਹਨਾਂ ਨੂੰ ਅਸੀਂ ਉਹਨਾਂ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਉਹਦੇ ਲਈ ਕਿਸੇ ਇਹਦੇ ਕਾਨੂੰਨ ਦੇ ਵਿੱਚ ਵੀ ਸਾਰੇ ਧਰਮਾਂ ਦੇ ਲੋਕਾਂ ਦੀ ਸਲਾਹ ਮਸ਼ਵਰਾ ਲਿੱਤਾ ਜਾਵੇ, ਜਿਹੜੇ ਜਿਹੜੇ ਚੀਜ਼ਾਂ ਕਿਦਾ ਉਹ ਕਹਿੰਦੇ ਨੇ ਉਹਨਾਂ ਨੂੰ ਸ਼ਾਮਲ ਕੀਤਾ ਜਾਵੇ।
ਹੋਰ ਸਵਾਲ?